ਜੈ ਮਾਤਾ ਦੀ। Samana Helpline ਤੇ ਤੁਹਾਡਾ ਸਵਾਗਤ ਹੈ। ਦੋਸਤੋ, ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਤੁਹਾਨੂੰ ਜਾਣਕਾਰੀ ਸਾਂਝੀ ਕਰਨਾ ਚਾਹਾਂਗਾ ਕਿ ਉਨੱਤੀ ਅਗਸਤ ਉਨੱਤੀ ਅਗਸਤ ਨੂੰ ਸਤੀ ਮਾਤਾ ਮੰਦਿਰ ਸਮਾਣਾ ਵਿਖੇ ਕਿਸੇ ਭਾਈ ਭੈਣ ਦੇ ਕਿਸੇ ਦੇ ਪੈਸੇ ਨੇ ਜੋ ਉਹ ਮੰਦਿਰ ਦੇ ਵਿੱਚ ਗਿਰੇ ਹੋਣ ਉਨੱਤੀ ਅਗਸਤ ਨੂੰ, ਅਗਰ ਕਿਸੇ ਦੇ ਪੈਸੇ ਗਿਰੇ ਹੋਣ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ ਜਾਂ ਮੰਦਿਰ ਦੇ ਪੁਜਾਰੀ ਜੀ ਨਾਲ ਵੀ ਸੰਪਰਕ ਕਰਕੇ ਉਹਨਾਂ ਤੋਂ ਪੈਸੇ ਆਪਣੇ ਨਿਸ਼ਾਨੀ ਦੱਸ ਕੇ ਲੈ ਸਕਦੇ ਨੇ। ਉਨੱਤੀ ਅਗਸਤ ਨੂੰ ਕਿਸੇ ਵੀ ਭੈਣ ਭਾਈ ਦੇ ਜੋ ਮੰਦਿਰ 'ਚ ਗਏ ਹੋਣ, ਪੈਸੇ ਕੁਛ ਜ਼ਿਆਦਾ ਨੇ, ਉਹਨਾਂ ਦੇ ਪੈਸੇ ਉੱਥੇ ਕਿਤੇ ਗਿਰੇ ਹੋਣ ਮੰਦਿਰ ਦੇ ਵਿੱਚ, ਤਾਂ ਉਹ ਇਹ ਪੈਸੇ ਨੇ ਜਿਹੜੇ ਆਪਣੇ ਸਤੀ ਮਾਤਾ ਮੰਦਿਰ ਸਮਾਣਾ ਤੋਂ ਉੱਥੇ ਦੇ ਪੰਡਤ ਜੀ ਤੋਂ ਅਤੇ ਜਾਂ ਸਾਡੇ ਨਾਲ ਸੰਪਰਕ ਕਰਕੇ ਆਪਣੀ ਪੈਸਿਆਂ ਦੀ ਜੋ ਤੁਹਾਡੀ ਕੁਆਂਟਿਟੀ ਹੈ ਉਸ ਨੂੰ ਦੱਸ ਕੇ ਤੁਸੀਂ ਆਪਣੇ ਪੈਸੇ ਨੇ ਜਿਹੜੇ ਉਹ ਲੈ ਸਕਦੇ ਹੋ। ਉਨੱਤੀ ਤਰੀਕ ਨੂੰ ਪੈਸੇ ਇਹ ਲੱਭੇ ਨੇ ਉੱਥੇ ਤੋਂ। ਹਾਲਾਂਕਿ ਮੰਦਿਰ ਦੇ ਵਿੱਚ ਲਿਖ ਕੇ ਵੀ ਲਗਾਇਆ ਗਿਆ ਕਿ ਕਿਸੇ ਦੇ ਪੈਸੇ ਹੈ ਤਾਂ ਉਹ ਲੈ ਕੇ ਜਾ ਸਕਦੇ ਨੇ, ਪਰ ਹਜੇ ਤੱਕ ਕੋਈ ਆਇਆ ਨਹੀਂ। ਅਗਰ ਕੋਈ ਨਹੀਂ ਆਉਂਦਾ ਤਾਂ ਫਿਰ ਉਸ ਤੋਂ ਬਾਅਦ ਫਿਰ ਪੈਸੇ ਕਿਸੇ ਨਾ ਕਿਸੇ ਥਾਂ ਦੇ ਉੱਤੇ ਦਾਨ ਕਰ ਦਿੱਤੇ ਜਾਣਗੇ। ਜਿਸ ਦੇ ਵੀ ਪੈਸੇ ਨੇ, ਜੇ ਕੋਈ ਭੈਣ ਭਾਈ ਦੇ ਪੈਸੇ ਗਿਰੇ ਨੇ ਤਾਂ ਉਹ ਜ਼ਰੂਰ ਸੰਪਰਕ ਕਰੋ। ਉਨੱਤੀ ਅਗਸਤ ਨੂੰ ਇਹ ਪੈਸੇ ਨੇ ਜਿਹੜੇ ਇਹ ਮੰਦਿਰ ਦੇ ਵਿੱਚੋਂ ਮਿਲੇ ਨੇ। ਕੋਈ ਨਾ ਕੋਈ ਮੱਥਾ ਟੇਕਣ ਲਈ ਉੱਥੇ ਆਇਆ ਹੋਣਾ ਅਤੇ ਉਹਦੇ ਪੈਸੇ ਉੱਥੇ ਮੰਦਿਰ ਦੇ ਵਿੱਚ ਗਿਰੇ ਹੋਣੇ ਨੇ। ਜੇ ਕਿਸੇ ਦੇ ਗਿਰੇ ਨੇ ਤਾਂ ਜ਼ਰੂਰ ਸੰਪਰਕ ਕਰਕੇ ਸਾਡੇ ਨਾਲ ਸੰਪਰਕ ਕਰ ਲਓ Samana Helpline 'ਤੇ, ਜਾਂ ਫਿਰ ਮੰਦਿਰ ਦੇ ਵਿੱਚ ਜਾ ਕੇ ਪੁਜਾਰੀ ਜੀ ਨਾਲ ਸੰਪਰਕ ਕਰਕੇ ਉਹਨਾਂ ਤੋਂ ਤੁਸੀਂ ਪੈਸੇ ਲੈ ਸਕਦੇ ਹੋ। ਧੰਨਵਾਦ ਜੀ। Samana Helpline ਤੋਂ ਦੇਵਕੀ ਨੰਦਨ ਸਿੰਗਲਾ।